ਬਜਟ ਸ਼ਬਦ ਜਿਹੜਾ ਇਹ ਬੰਦੇ ਦੀ ਜ਼ਿੰਦਗੀ 'ਚ ਬੜਾ ਅਹਿਮੀਅਤ ਰੱਖਦਾ, ਸੂਬਿਆਂ ਦੇ ਲਈ ਬੜੀ ਅਹਿਮੀਅਤ ਰੱਖਦਾ ਤੇ ਖਾਸ ਤੌਰ ਤੇ ਦੇਸ਼ ਦੇ ਲਈ ਬੜੀ ਅਹਿਮੀਅਤ ਰੱਖਦਾ। ਤੀਸਰੀ ਵਾਰ ਚੁਣੀ ਗਈ ਭਾਜਪਾ ਦੀ ਜਿਹੜੀ ਸਰਕਾਰ ਹੈ, ਉਸ ਵੱਲੋਂ ਜਿਹੜਾ ਬਜਟ ਆਇਆ, ਜਿਸ ਤੋਂ ਬੜੀਆਂ ਵੱਡੀਆਂ ਆਸਾਂ ਸੀ, ਬੜੇ ਵੱਡੇ ਦਮਗਜੇ ਮਾਰੇ ਗਏ ਚੋਣਾਂ ਦੌਰਾਨ। ਭਾਰਤੀ ਜਨਤਾ ਪਾਰਟੀ ਦੇ ਆਗੂ ਪੰਜਾਬ ਦੇ ਵਿੱਚੋਂ ਜਿਹੜੇ ਨਵੇਂ ਦਾਖਲ ਹੋਏ ਭਾਜਪਾਈ, ਬੜੇ ਬੜੇ ਉਹਨਾਂ ਨੇ ਦਾਅਵੇ ਕੀਤੇ। ਤੇ ਅੱਜ ਜਦੋਂ ਸਾਡੇ ਸਤਿਕਾਰਯੋਗ ਮੰਤਰੀ ਸੀਤਾਰਮਣ ਜੀ ਨੇ ਜਿਹੜਾ ਬਜਟ ਪੇਸ਼ ਕੀਤਾ ਤੇ ਉਸ ਬਜਟ ਦੇ ਵਿੱਚ ਦੇਣਾ ਲੈਣਾ ਤਾਂ ਕੋਈ ਦੂਰ ਦੀ ਗੱਲ, ਪੰਜਾਬ ਦਾ ਨਾਂ ਵੀ ਲੈਣ ਦੇ ਵਿੱਚ ਸ਼ਾਇਦ ਕੋਈ ਤਰੱਦਦ ਨਹੀਂ ਸਮਝਿਆ ਗਿਆ। ਬੜਾ ਅਫਸੋਸ ਹੋਇਆ ਇਸ ਗੱਲ ਦਾ, ਕਿਉਂਕਿ ਜਿਹੜਾ ਬਾਕੀ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਨਾਲ ਬੜੇ ਬੜੇ ਮੋਟੇ ਗੱਫੇ ਦਿੱਤੇ ਗਏ, ਇਹ ਪੰਜਾਬ ਜਿਹੜਾ ਕਿ ਵਿਸ਼ੇਸ਼ ਕਰਕੇ ਅਸੀਂ ਸਮਝ ਲਈਏ ਕਿ ਸਿੱਖ ਆਬਾਦੀ ਆ ਤੇ ਸਿੱਖਾਂ ਦਾ ਵੱਡਾ ਰੋਲ ਦੇਸ਼ ਦੀ ਆਜ਼ਾਦੀ ਵਿੱਚ ਰਿਹਾ ਤੇ ਬਾਰਡਰ ਸਟੇਟ ਹੈ, ਤੇ ਇਹਨੂੰ ਕਿਸੇ ਵੀ ਤਰ੍ਹਾਂ ਗੌਲਿਆ ਨਹੀਂ ਗਿਆ। ਭਾਵੇਂ ਇਹਦੇ ਵਿੱਚ ਅਸੀਂ ਕਹਿ ਲਈਏ ਕਿ ਜਿਹੜੀ ਭਾਜਪਾ ਦੀ ਅੰਦਰਲੀ ਉਹਦੀ ਨਫ਼ਰਤ ਪੰਜਾਬ ਪ੍ਰਤੀ ਅਤੇ ਜਿਹੜੇ ਭਾਜਪਾ 'ਚ ਬੈਠੇ ਪੰਜਾਬੀ ਆ ਉਹਨਾਂ ਦੀ ਅਸਫਲਤਾ, ਤੇ ਤੀਜੀ ਜਿਹੜੀ ਆ ਪੰਜਾਬ ਸਰਕਾਰ ਦੀ ਨਲਾਇਕੀ, ਇਸ ਨੂੰ ਦੇਖਿਆ ਜਾਵੇਗਾ। ਮੈਂ ਬੈਠਾ ਕਿਤੇ ਗੱਲ ਕਰ ਰਿਹਾ ਸੀ ਤੇ ਬੜੇ ਇੱਕ ਸਿਆਣੇ ਪੁਰਸ਼ ਨੇ ਇੱਕ ਗੱਲ ਕੀਤੀ, ਕਹਿੰਦੇ ਵੀ ਇਹ ਜਿਹੜਾ ਬਜਟ ਹੈ ਇਹ ਦੇਸ਼ ਬਚਾਉਣ ਵਾਲਾ ਬਜਟ ਨਹੀਂ ਹੈ, ਇਹ ਤਾਂ ਮੋਦੀ ਸਰਕਾਰ ਬਚਾਉਣ ਵਾਲਾ ਬਜਟ ਹੈ। ਵਾਕਿਆ ਹੀ ਉਸ ਦੀ ਗੱਲ ਜਿਹੜੀ ਹੈ ਉਸ ਦੇ ਵਿੱਚ ਕਾਫੀ ਦਮ ਸੀ। ਮੈਂ ਉਸ ਨੂੰ ਜਦੋਂ ਪੜਚੋਲ ਵਿੱਚ ਗਿਆ ਕਿ ਦੋ ਸਟੇਟਾਂ ਨੇ ਦੇ ਫੌੜੀਆਂ ਦੇ ਉੱਤੇ ਜਿਹੜੀ ਭਾਜਪਾ ਦੀ ਮੌਜੂਦਾ ਸਰਕਾਰ ਜਿਹੜੀ ਖੜੀ ਹੈ, ਜਿਹਦੇ ਵਿੱਚ ਬਿਹਾਰ ਤੇ ਆਂਧਰਾ ਪ੍ਰਦੇਸ਼, ਉਸ ਦੇ ਕਰਕੇ ਉਹਨਾਂ ਨੂੰ ਵੱਡੇ ਗੱਫੇ ਦਿੱਤੇ ਗਏ। ਜਿਹੜਾ ਬਿਹਾਰ ਹੈ ਉਸ ਨੂੰ 47,000 ਕਰੋੜ ਰੁਪਈਏ ਦੇ ਹਿਸਾਬ ਨਾਲ ਦਿੱਤੇ ਗਏ। ਇਸੇ ਤਰ੍ਹਾਂ ਹੀ ਆਂਧਰਾ ਪ੍ਰਦੇਸ਼ ਨੂੰ ਵੀ ਵੱਡਾ ਜਿਹੜਾ ਉਹਦੀ ਸਹਾਇਤਾ ਕੀਤੀ ਗਈ। ਇੱਥੇ ਵਿਚਾਰ ਕਰ ਰਹੇ ਸੀ, ਮੈਂ ਪਹਿਲਾਂ ਗੱਲ ਚੱਲੀ ਹੈ ਕਿ ਇਹ ਬਜਟ ਦੇਸ਼ ਬਚਾਉਣ ਲਈ ਨਹੀਂ ਸੀਗਾ, ਇਹ ਬਜਟ ਮੋਦੀ ਦੀ ਸਰਕਾਰ ਬਚਾਉਣ ਲਈ ਸੀ, ਕਿਉਂਕਿ ਦੋ ਫੌੜੀਆਂ ਦੇ ਸਹਾਰੇ ਅੱਜ ਮੋਦੀ ਦੀ ਸਰਕਾਰ ਟਿਕੀ ਹੋਈ ਆ, ਜਿਹਦੇ 'ਚ ਇੱਕ ਬਿਹਾਰ ਤੇ ਇੱਕ ਆਂਧਰਾ ਪ੍ਰਦੇਸ਼ ਹੈ, ਨਿਤੀਸ਼ ਕੁਮਾਰ ਤੇ ਚੰਦਰਬਾਬੂ ਨਾਇਡੂ। ਹੁਣ ਇੱਥੇ ਜ਼ਿਕਰ ਕਰ ਰਹੇ ਸੀ ਕਿ ਦੇਸ਼ ਬਚਾਉਣ ਵਾਲਿਆਂ ਦੀ ਗੱਲ ਦਾ ਲੇਖਾ ਜੋਖਾ ਕੀਤਾ ਜਾਵੇ ਕਿ ਇਹ ਜਿਹੜੇ ਬਜਟ ਹੁੰਦੇ ਆ ਦੇਸ਼ ਨੂੰ ਬਚਾਉਂਦੇ ਆ ਜਾਂ ਕੁਝ ਇੱਕ ਵਿਅਕਤੀ ਨੂੰ ਬਚਾਉਂਦੇ ਆ। ਸੋ ਇਹ ਲੇਖਾ ਜੋਖਾ ਕੀਤਾ ਗਿਆ ਜਦੋਂ ਕਿ ਦੇਸ਼ ਦੀ ਆਜ਼ਾਦੀ ਲਈ ਸਿੱਖਾਂ ਨੇ, ਪੰਜਾਬੀਆਂ ਨੇ ਜਿਹੜੀਆਂ ਕੁਰਬਾਨੀਆਂ 90% ਤੋਂ ਉੱਪਰ ਕੀਤੀਆਂ, ਉਹ ਦੁਨੀਆ ਦੇ ਇਤਿਹਾਸ ਦੇ ਵਿੱਚ ਦਰਜ ਹੈ। ਉਸ ਤੋਂ ਬਾਅਦ ਜਦ ਦੇਸ਼ ਆਜ਼ਾਦ ਹੋਇਆ ਤਾਂ ਇਹਦੀਆਂ ਸਰਹੱਦਾਂ ਦੀ ਕਾਇਮੀ ਵਾਸਤੇ ਜਿਹੜਾ ਯੋਗਦਾਨ ਪਾਇਆ ਗਿਆ ਇਸ ਪੰਜਾਬ, ਜਿਹੜਾ ਟੋਟਲ ਜਿਹੜੀਆਂ ਵਿਧਵਾਵਾਂ ਨੇ ਇਸ ਦੇਸ਼ ਦੇ ਅੰਦਰ, ਉਹਨਾਂ ਦੀ ਗਿਣਤੀ 14,667 ਹੈ। ਤੇ ਜਿਹੜੀਆਂ ਪੰਜਾਬ ਦੀ ਗਿਣਤੀ ਆ ਜਿਹੜੀ ਉਹ 2132 ਆਉਂਦੀ ਆ, ਜਿਹਦਾ ਲੇਖਾ ਜੋਖਾ ਲਾਈਏ ਕਿ ਆਂਧਰਾ ਪ੍ਰਦੇਸ਼ ਦੀ ਜਿਹੜੀ ਹੈ ਗਿਣਤੀ, ਜੰਗੀ ਵਿਧਵਾਵਾਂ ਦੀ, ਉਹਨਾਂ ਦੀ ਗਿਣਤੀ ਦਾ 10 ਗੁਣਾ ਪੰਜਾਬ ਦੀਆਂ ਵਿਧਵਾਵਾਂ ਨੇ, ਤੇ ਬਿਹਾਰ ਦੇ ਵਿੱਚ ਜਿਹੜੀ ਗਿਣਤੀ ਆ 540 ਦੀ, ਉਹਦਾ 5 ਗੁਣਾ ਪੰਜਾਬ ਦਾ ਜਿਹੜੀਆਂ ਕੁਰਬਾਨੀਆਂ ਨੇ। ਸੋ ਅੱਜ ਇਹ ਬਿਲਕੁਲ ਸਪਸ਼ਟ ਹੋ ਗਿਆ ਕਿ ਦੇਸ਼ ਬਚਾਉਣ ਵਾਲਿਆਂ ਲਈ ਇਹ ਜਿਹੜਾ ਬਜਟ ਨਹੀਂ ਹੈ, ਕਿਉਂਕਿ ਪੰਜਾਬ ਦਾ ਤਾਂ ਨਾਮ ਹੀ ਨਹੀਂ ਇੱਥੇ ਜ਼ਿਕਰ ਹੋਇਆ। ਸੋ ਅਸੀਂ ਵੱਡੇ ਇਹ ਕਿਹੜੇ ਗੱਲ ਕਰਨੀ ਚਾਹੁੰਦੇ ਆ ਕਿ ਇਸ ਪੰਜਾਬ ਦੇ ਜਿਹੜੇ ਲੋਕ ਨੇ, ਜਿਨ੍ਹਾਂ ਨੇ ਇੱਕ ਕੀ ਨਾ 17 ਪੁਆਇੰਟ ਕੁਛ ਕਹਿੰਦੇ ਵੋਟਾਂ ਪਾਈਆਂ, ਉਹਨਾਂ ਤੇ ਵੀ ਇੱਕ ਸਵਾਲ ਬਣਦਾ ਕਿ ਅੱਜ ਪੁੱਛਿਆ ਜਾਵੇ ਭਾਰਤੀ ਜਨਤਾ ਪਾਰਟੀ ਤੋਂ, ਇਹ ਕਿਸੇ ਧਰਮ ਦੀ ਗੱਲ ਤਾਂ ਛੱਡੀਏ, ਮੈਂ ਇਹ ਗੱਲ ਕਰਦਾ ਕਿ ਜਿਹੜਾ ਪੰਜਾਬ ਹੈ, ਇਹ ਪੰਜਾਬ ਨਾਲ ਬਹੁਤ ਵੱਡਾ ਵਿਤਕਰਾ ਹੋਇਆ। ਫਿਰ ਇਹ ਕਹਿ ਦਈਏ ਕਿ ਬੜੀ ਸ਼ਰਮਨਾਕ ਗੱਲ ਹੈ, ਇਹ ਦੇਸ਼ ਬਚੇਗਾ ਕਿਵੇਂ ਜੇ ਦੇਸ਼ ਨੂੰ ਬਚਾਉਣ ਵਾਲਿਆਂ ਦਾ ਨਾਮ ਦਾ ਵੀ ਜ਼ਿਕਰ ਨਾ ਹੋਵੇ ਤੇ ਦੇਸ਼ ਤੇ ਰਾਜ ਕਰਨ ਵਾਲਿਆਂ ਦੇ ਲਈ ਖੁੱਲ੍ਹੇ ਗੱਫੇ ਦਿੱਤੇ ਜਾਣ। ਇਸ ਨੂੰ ਕਿਹਾ ਜਾਵੇਗਾ ਕਿ ਪੰਜਾਬ ਨਾਲ ਵੱਡਾ ਵਿਤਕਰਾ, ਜਿਸ ਤੇ ਬਹੁਤ ਵੱਡਾ ਅਫਸੋਸ ਹੈ।
Subscribe to Oneindia channel and never miss an update.